ਜੇਕਰ ਤੁਸੀਂ ਰੁਪਿੰਦਰ gandhi ਦਾ ਨਾਮ punjab 'ਚ ਲੈਂਦੇ ਹੋ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਇੱਕ ਅਜਿਹਾ ਨੌਜਵਾਨ ਸੀ ਜੋ punjab ਦੇ ਰੋਬਿਨ ਹੁੱਡ ਦੇ ਨਾਂ ਨਾਲ ਮਸ਼ਹੂਰ ਸੀ। punjab ਦੇ ਵਿੱਚ ਗੈਂਗਸਟਰ ਤਾਂ ਬਹੁਤ ਸਨ, ਪਰ ਇੱਕ ਨਾਮ ਅਜਿਹਾ ਵੀ ਸੀ ਜਿਸ ਨੇ ਛੋਟੀ ਉਮਰ ਦੇ ਵਿੱਚ ਹੀ ਪੂਰੇ ਸੂਬੇ ਦੇ ਵਿੱਚ ਆਪਣਾ ਨਾਮ ਬਣਾ ਲਿਆ। ਇਸ ਗੈਂਗਸਟਰ ਦਾ ਨਾਂ ਰੁਪਿੰਦਰ gandhi ਸੀ।
ਮੇਰੇ ਪੁੱਤ ਤੇ ਇਲਜ਼ਾਮ ਤਾਂ ਕੋਈ ਚੱਜ ਦਾ ਲਾ ਲਵੇ।
ਰੁਪਿੰਦਰ ਬਾਰੇ punjab ਦੇ ਲੋਕਾਂ ਦੀਆਂ ਦੋ ਰਾਏ ਸਨ। ਜਿੱਥੇ ਨੌਜਵਾਨ ਉਸ ਨੂੰ ਯੂਥ ਆਈਕਨ ਮੰਨਦੇ ਸਨ, ਉੱਥੇ ਹੀ ਉਸ ਦੇ ਪਿੰਡ ਅਤੇ ਆਸ-ਪਾਸ ਦੇ ਇਲਾਕਿਆਂ ਵਿੱਚ ਉਸ ਨੂੰ ਗਰੀਬਾਂ ਦਾ ਮਸੀਹਾ ਕਿਹਾ ਜਾਂਦਾ ਸੀ। ਹਾਲਾਂਕਿ ਪੁਲਿਸ ਰਿਕਾਰਡ ਦੇ ਵਿੱਚੋਂ punjab ਦੇ ਬਦਨਾਮ ਗੈਂਗਸਟਰਾਂ ਦੇ ਵਿੱਚੋਂ ਇੱਕ ਸੀ।
ਬਾਈ, ਮਾਫ ਕਰ ਦੇ।
ਇਹੋ ਜਿਹਾ ਕੰਮ ਕਰੋ ਹੀ ਨਾ ਜਿਹਦੇ ਲਈ ਮਾਫੀ ਮੰਗਣੀ ਪਵੇ।
ਰੁਪਿੰਦਰ ਸਿੰਘ ਔਜਲਾ ਦਾ ਜਨਮ 2 ਅਕਤੂਬਰ 1979 ਨੂੰ punjab ਦੀ ਖੰਨਾ ਤਹਿਸੀਲ ਦੇ ਪਿੰਡ ਰਸੂਲੜਾ ਦੇ ਵਿੱਚ ਹੋਇਆ ਸੀ। ਇਹਨਾਂ ਦੀ ਜ਼ਿੰਦਗੀ ਤੇ ਹੁਣ ਤੱਕ ਤਿੰਨ ਫਿਲਮਾਂ ਬਣ ਚੁੱਕੀਆਂ ਨੇ। ਪਹਿਲੀ ਫਿਲਮ ਰੁਪਿੰਦਰ gandhi ਦਾ ਗੈਂਗਸਟਰ, ਜਿਸ ਦੇ ਵਿੱਚ ਉਹਨਾਂ ਦੀ ਪੂਰੀ ਜ਼ਿੰਦਗੀ ਬਾਰੇ ਦੱਸਿਆ ਗਿਆ ਹੈ, ਜੋ ਕਿ 2015 ਦੇ ਵਿੱਚ ਰਿਲੀਜ਼ ਹੋਈ ਸੀ। ਔਰ ਦੂਜੀ ਫਿਲਮ ਰੁਪਿੰਦਰ gandhi ਦਾ ਰੋਬਿਨ ਹੁੱਡ, ਜਿਸ 'ਚ ਇਸ ਦਾ ਐਕਸਟੈਂਸ਼ਨ ਦਿੱਤਾ ਗਿਆ ਸੀ, ਜੋ 2017 ਦੇ ਵਿੱਚ ਰਿਲੀਜ਼ ਹੋਈ ਸੀ। ਤਾਂ ਦੱਸਦੀ ਕਿ ਦੋਵੇਂ ਬਹੁਤ ਹੀ ਪਪੂਲਰ ਫਿਲਮਾਂ ਸੀ ਜੋ ਕਿ ਸੁਪਰ ਡੁਪਰ ਹਿੱਟ ਹੋਈਆਂ ਨੇ ਤੇ ਦਰਸ਼ਕਾਂ ਦੇ ਵੱਲੋਂ ਇਹਨਾਂ ਫਿਲਮਾਂ ਨੂੰ ਭਰਪੂਰ ਪਿਆਰ ਮਿਲਿਆ। ਤੇ ਹੁਣ ਉੱਥੇ ਹੀ ਪੰਜਾਬੀ ਸਿਨੇਮਾ ਦੀਆਂ ਆਗਾਮੀ ਅਤੇ ਬਹੁਚਰਚਿਤ ਫਿਲਮਾਂ ਦੇ ਵਿੱਚ ਸ਼ੁਮਾਰ ਕਰਵਾਉਂਦੀ ਇਸ ਮਹੀਨੇ ਰਿਲੀਜ਼ ਹੋਣ ਜਾ ਰਹੀ ਹੈ gandhi 3 ਦਾ ਦਰਸ਼ਕ। punjab ਦੇ ਮਾਲਵਾ ਅਧੀਨ ਆਉਂਦੇ ਮੋਗਾ ਤੇ ਮੋਹਾਲੀ ਲਾਗਲੇ ਇਲਾਕਿਆਂ ਵਿੱਚ ਫਿਲਮਾਈ ਗਈ ਇਸ ਫਿਲਮ ਦਾ ਕਿੰਨਾ ਇੰਤਜ਼ਾਰ ਹੈ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ।